ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਤੇ YouTube channel Kudrat dairy farm ਭਗਤਾ ਤੇ ਜੀ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਨੂੰ ਇੱਕ ਨਗੀਨਾ ਪੀਸ ਵਿਖਾਉਣਾ। ਅੱਜ ਦੀ ਵੀਡੀਓ ਆਪਾਂ ਲੈ ਕੇ ਪਹੁੰਚੇ ਜੀ ਐਸਕੇ ਡੇਅਰੀ ਫਾਰਮ, ਪਿੰਡ ਚੀਦਾ, ਜ਼ਿਲ੍ਹਾ ਬਾਈਆਂ ਨੂੰ ਪੈਂਦਾ ਮੋਗਾ ਤੇ ਤਹਿਸੀਲ ਪੈਂਦੀ ਜੀ ਬਾਘਾ ਪੁਰਾਣਾ। ਐਸਕੇ ਡੇਅਰੀ ਫਾਰਮ ਤੇ ਪਹੁੰਚੇ ਆ। ਇੱਕ ਨਗੀਨਾ ਪੀਸ ਹੈ ਤੇ ਥਣ ਲੇਵੇ ਜੀ ਬਹੁਤ ਸਾਫ ਸੁਥਰੀ ਵੱਛੀ ਹੈ। ਬਾਕੀ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ, ਬਾਈ ਦੇ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਆ। ਜਿਹੜੇ ਭਰਾ ਆਪਣੇ ਚੈਨਲ ਨਾਲ ਨਵੇਂ ਜੁੜੇ ਆ ਜੀ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੇਸਬੁੱਕ ਫੇਸਬੁੱਕ YouTube ਤੇ ਔਰ ਪੇਜ ਨੂੰ ਆਪਣੇ ਨੂੰ ਫੋਲੋ ਕਰ ਲਓ। ਜਿਹੜੇ ਭਰਾ ਨੇ ਆਪਣੀ ਵੀਡੀਓ ਬਣਾਉਣੀ ਹੋਵੇ ਜੀ, ਆਪਣਾ ਮੋਬਾਈਲ ਨੰਬਰ ਹੈਗਾ ਜੀ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ। ਤੇ ਬਾਕੀ ਗਾਂ ਦੀ ਜਾਣਕਾਰੀ ਲੈਣੇ ਆਪਾਂ, ਕਰਾਉਂਦੇ ਵੀਰ ਦੇ ਨਾਲ ਗੱਲਬਾਤ, ਮਿਲਾਉਂਦੇ ਆ ਤੇ ਵੀਡੀਓ ਨਾਲ ਐਂਡ ਤੱਕ ਜੁੜੇ ਰਹੋ, ਕਿਉਂਕਿ ਬਹੁਤ ਵਧੀਆ ਤੁਹਾਨੂੰ ਚੰਗੀ ਇੱਕ ਵੈਟ ਦੀ ਆਪਾਂ ਡਿਟੇਲ ਲੈ ਕੇ ਦੱਸਣੀ ਹੈ ਜੀ। ਤੇ ਸਾਰੀ ਗੱਲਬਾਤ ਆਪਾਂ ਕਰਾਉਂਦੇ ਆ ਬਾਈ ਦੇ ਨਾਲ, ਤੇ ਜੁੜੇ ਰਹੋ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਹੈ ਜੀ?
ਬਹੁਤ ਅੱਛਾ ਜੀ।
ਬਾਈ ਜੀ, ਆਪਣਾ ਐਡਰੈਸ ਕਨਫਰਮ ਕਰਿਓ।
ਪਿੰਡ ਚੀਦਾ ਜੀ, ਡਿਸਟ੍ਰਿਕਟ ਮੋਗਾ ਜੀ, ਤਹਿਸੀਲ ਬਾਘਾ ਪੁਰਾਣਾ।
ਹਾਂਜੀ।
ਨੇੜੇ ਭਗਤਾ ਜੀ, ਇੱਧਰ ਨੇੜੇ ਬਰਗਾੜੀ ਹੈ ਜੀ।
ਠੀਕ ਹੈ ਜੀ। ਤੇ ਨਾਂ ਕੀ ਹੈ ਵੀਰੇ ਤੇਰਾ?
ਨਾਂ ਵੀਰੇ ਗੋਸ਼ਾ।
ਗੋਸ਼ਾ।
ਹਾਂਜੀ।
ਤੇ ਮੋਬਾਈਲ ਨੰਬਰ ਬੋਲ ਦੇ ਬਾਈ।
ਅਠਾਸੀ ਤਿੰਨ ਛਿਹੱਤਰ ਵੀਰੇ ਛਿਆਸੀ ਛੇ ਸੌ ਛੇ।
ਠੀਕ ਹੈ ਜੀ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਨਗ ਵਿਖਾਉਣਾ ਬਾਈ?
ਹਾਂਜੀ, ਅੱਜ ਬੱਚੀ ਇੱਕ ਹੀ ਸੂਈ ਸੀ ਵੀਰੇ, ਮੈਂ ਕਿਹਾ ਚੱਲ ਬੱਚੀ ਇਹ ਸੂਈ ਬੱਚੀ ਦੀ ਵੀਡੀਓ ਬਣਾ ਕੇ ਤੇ ਚਲੋ ਠੀਕ ਹੈ।
ਠੀਕ ਠੀਕ ਹੈ। ਵੈਸੇ ਰੂਟੀਨ ਦੇ ਵਿੱਚ ਆਈ ਜਾਂਦਾ ਮਾਲ?
ਹਾਂ, ਰੂਟੀਨ 'ਚ ਵੀਰੇ ਮਾਲ ਆਈ ਜਾਂਦਾ।
ਠੀਕ ਹੈ, ਜਾਣੀ ਕਿ ਸੂਈਆਂ ਹੋਈਆਂ ਜਾਂ ਗੱਭਣ ਤਿਆਰ ਵੈੜਾਂ ਹਰ ਵਕਤ ਰਹਿੰਦੀਆਂ ਹੀ ਆ ਇੱਕ ਦੋ।
ਹਾਂਜੀ, ਹਾਂਜੀ।
ਠੀਕ ਆ। ਤੇ ਇਹਦੀ ਫਿਰ ਕੀ ਡਿਟੇਲ ਆ ਵੀਰੇ? ਕਿੰਨਵਾਂ ਸੂਆ ਇਹ ਪਹਿਲਾਂ ਮੈਂ ਦੱਸ।
ਵੀਰੇ ਪਹਿਲਾ ਸੂਆ ਹੈ, ਮੂੰਹ ਚੌਗੀ ਹੈ ਬੱਚੀ।
ਸੂਆ ਸੂਈ ਆ ਪਹਿਲਾ?
ਹਾਂਜੀ।
ਤੇ ਦੰਦੋਂ ਹੈਗੀ ਚਾਰ ਦੰਦ ਹੈ?
ਚਾਰ ਦੰਦ ਵੀਰੇ।
ਤੇ ਸੂਈ ਨੂੰ ਕਦੋਂ, ਕਿੰਨਾ ਟਾਈਮ ਹੋ ਗਿਆ?
ਸੂਈ ਵੀਰੇ ਅੱਜ ਮੰਨ ਲਾ ਕੱਲ ਰਾਤ ਸੂਈ ਹੈ।
ਕੱਲ ਰਾਤ ਸੂਈ ਆ।
ਹਾਂ, ਜੇਰ ਜੂਰ ਦੀ ਪ੍ਰੋਪਰ ਓਕੇ ਜੀ, ਗਾਰੰਟੀ ਹੈ ਬਿਲਕੁਲ।
ਤੇ ਜੇਰ ਪ੍ਰੋਪਰ ਓਕੇ ਆ? ਠੀਕ ਆ। ਤੇ ਬੌਲਾ ਬੋਲਾ ਕਿੰਨਾ ਕੁ ਚੋਇਆ ਬਾਈ ਹੁਣ?
ਬੋਲਾ ਬਾਈ ਜੀ ਆਪਣਾ ਅੱਠ ਕਿਲੋ ਬੋਲਾ ਚੋਇਆ ਜੀ, ਦਸ ਕਿਲੋ।
ਅੱਠ ਦਸ ਕਿਲੋ ਬੌਲਾ ਚੋਇਆ। ਤੇ ਫਿਰ ਜੇ
ਜੇ ਦੋ ਹੀ ਜਵਾਨ ਹੋਣਗੇ ਰਾਤ ਹੋਏ, ਜਦੋਂ ਜੇਰ ਪੈ ਗਈ ਨਾਲ ਦੀ ਚਵਾਈ ਉਸ ਟਾਈਮ ਕਰਤੀ, ਇੱਕ ਸੁਬਾਹ ਕੀਤੀ ਹੈ।
ਠੀਕ ਹੈ। ਤੇ ਚਵਾਈ ਚੂਈ ਵਧੀਆ ਨਿਕਲੀ ਆ?
ਪੂਰੀ ਇੱਕ ਨੰਬਰ ਚਵਾਈ ਵੀਰੇ। ਧਾਰਾਂ ਮਾਰ ਕੇ ਜਮਾ ਚੋਲ ਵੀਰੇ ਇੱਕ ਨੰਬਰ ਚਵਾਈ ਹੈ।
ਤੇ ਚੋਣ ਚਾਂ ਦੀ ਸੀਲ ਆ? ਠੀਕ ਹੈ।
ਉਹ ਠੰਡੀ ਸੀ।
ਠੀਕ ਆ ਵੀਰੇ, ਤੇ ਫਿਰ ਆਪਾਂ ਖੋਲ ਕੇ
ਜਿਵੇਂ ਮੰਨ ਲਓ ਜਰਸੀ ਕ੍ਰੋਸ, ਜਿਵੇਂ ਅੱਜ ਕੱਲ੍ਹ ਦੀਆਂ ਬੱਚੀਆਂ ਵੀਰੇ ਔਰ ਕਰਦੀ ਹੈ।
ਹਾਂ, ਵੈੜ ਦਾ ਕੱਦ ਕਾਠ ਬਹੁਤ ਕੱਦ ਕਾਠ ਬਹੁਤ ਵੱਡਾ ਹੈ ਨਾ ਬਾਈ?
ਔਰ ਸ਼ਾਲ ਨਹੀਂ ਕੀਤੀ ਇੱਕ ਨੰਬਰ। ਹਾਂ, ਕੱਦ ਕਾਠ ਦੇਖੋ ਵੀਰੇ ਬੱਚੀ।
ਬਾਕੀ ਜੇ ਆਪਾਂ ਥਣ ਲੇਵੇ ਦੀ ਗੱਲ ਕਰੀਏ ਤਾਂ ਬਿਲਕੁਲ ਫਿੱਟ ਫਾਟ ਦਾ ਲੇਵਾ।
ਲੇਵਾ ਵੀਰੇ ਜਮਾ, ਥਣ ਦੇਖੋ ਕਿੰਨਾ ਮੁੱਠੀ
ਹਾਂ, ਥਣ ਦਾ ਜਿਹੜਾ ਸਾਈਜ਼ ਆ, ਕੱਲਾ ਕੱਲਾ ਥਣ ਆ, ਪੀੜੀ ਦੇ ਪਾਵਿਆਂ ਵਾਂਗੂ ਚਾਰੇ ਨੁੱਕਰਾਂ ਤੇ ਲੱਗਿਆ ਵਾ। ਤੇ ਕਿਆ ਬਾਤ ਹੈ, ਤੇ ਚਵਾਈ ਤਾਂ ਇਹਦੀ ਆਟੋਮੈਟਿਕ ਹੀ ਚੰਗੀ ਹੋਣੀ ਹੈ ਨਾ?
ਬਿਲਕੁਲ ਬਿਲਕੁਲ ਵੀਰੇ।
ਤੇ ਖੋਲ ਲਾ ਵੀਰੇ, ਫਿਰ ਤੋਰਾ ਕਰਾਈਏ ਚੈੱਕ। ਤੇ ਮਗਰ ਬੱਚਾ ਕੀ ਆ ਗਿਆ ਬਾਈ?
ਮਗਰ ਵੀਰੇ ਮੇਲ ਆ ਗਿਆ।
ਮੇਲ ਕਾਫ ਆ ਗਿਆ ਹੈ।
ਬੱਚੀ ਐਰ ਸ਼ਹਿਰ ਦੀ ਮਤਲਬ ਹੁੰਦੀ ਹੈ, ਬਹੁਤ ਟੌਪ ਬੱਚੀ ਸੀ।
ਠੀਕ ਹੈ। ਤੇਰੇ ਹਿਸਾਬ ਨਾਲ ਕਿੰਨਾ ਕੁ ਪਾ ਦੂ ਵੀਰੇ ਦੁੱਧ?
ਦੁੱਧ ਵੀਰੇ ਮੰਨ ਲਓ ਮੌਜ ਨਾਲ ਪਾ ਦੂ ਵੀਰੇ ਵੀਹ ਕਿਲੋ।
ਵੀਹ ਕਿਲੋ ਦੁੱਧ ਦੇਣ ਦਾ ਹੱਕ ਆ। ਜੇ ਇਹਨੇ ਨਾ ਦਿੱਤਾ, ਹੌਲੀ ਹੌਲੀ ਤੋਰੀ ਬਾਈ, ਹੌਲੀ ਹੌਲੀ। ਜੇ ਇਹਨੇ ਨਾ ਵੀਹ ਕਿਲੋ ਦਿੱਤਾ ਤੇ ਸੱਜਣੋ ਫਿਰ ਦੇਊ ਵੀ ਕਿਹੜੀ, ਕਿਉਂਕਿ ਕੱਦ ਕਾਠ ਦੀ ਬਹੁਤ ਵੱਡੀ ਵੈੜ ਆ, ਸੋਹਣਾ ਢਾਂਚਾ ਵੱਛੀ ਦਾ। ਸੂਆ ਸੂਈ ਆ ਪਹਿਲਾ, ਤੇ ਬਾਈ ਕਹਿੰਦਾ ਇਹ ਦੰਦੋ ਆ ਚਾਰ।
ਚਾਰ ਦੰਦ ਆ ਗਈ। ਤੇ ਜੇ ਆਪਾਂ ਲੇਵੇ ਲੂਵੇ ਦੀ ਗੱਲ ਕਰੀਏ ਤਾਂ ਪੂਰਾ ਫਿੱਟ ਫਾਟ ਦਾ ਲੇਵਾ, ਕੱਲਾ ਕੱਲਾ ਥਣ, ਥਣ ਦਾ ਜਿਹੜਾ ਸਾਈਜ਼ ਆ ਬਹੁਤ ਸੋਹਣਾ ਥਣ ਦਾ ਸਾਈਜ਼ ਆ, ਐ ਮੋਟਾ ਮੋਟਾ ਮੁੱਠੀ ਮੁੱਠੀ ਦਾ ਥਣ ਆ। ਤੇ ਬੈਠ ਦੀ ਤਿਆਰੀ ਬਹੁਤ ਚੰਗੀ ਹੈ। ਲੈ ਮੋੜ ਲਿਆ ਵੀਰੇ ਕਰਾਂ ਦੀ। ਤੇ ਵੀਹ ਕਿਲੋ ਦੁੱਧ ਬਾਈ ਕਹਿੰਦਾ ਵੀ ਦੇਣਾ ਚਾਹੀਦਾ, ਹੱਕ ਵੀ ਆ, ਕਿਉਂਕਿ ਵੱਛੀ ਦਾ ਜਿਹੜਾ ਢਾਂਚਾ ਤੇ ਲੇਵੇ ਦੀ ਕੁਆਲਿਟੀ ਆ, ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ। ਤੇ ਬਾਕੀ ਥਣ ਦਾ ਸਾਈਜ਼ ਵੀ ਬਹੁਤ ਚੰਗਾ। ਤੇ ਜੇ ਆਪਾਂ ਲੇਵੇ ਤੇ ਨਾੜਾਂ ਦੀ ਗੱਲ ਕਰੀਏ ਤਾਂ ਐਨ ਮੈਂ ਕਿਹਾ ਵੀ ਜਿਵੇਂ ਕਢਾਈ ਕੱਢੀ ਹੁੰਦੀ ਸ਼ਾਲ ਤੇ।
ਜਿੱਦਾਂ ਵੀਰੇ ਜਮਾਂ ਐਚ ਐਫ ਗਾਂ, ਬਰੀਡਰ ਗਾਂ, ਕਬੇਟਰ ਉਹ ਬਿਲਕੁਲ ਬੇਟਰ ਹੈ।
ਹਾਂ, ਸਹੀ ਗੱਲ ਆ। ਤੇ ਜੇ ਇਹਦੇ ਗਾਂ ਨੂੰ ਕੋਈ ਭਰਾ ਚੰਗਾ ਸੀਮਨ ਲਵਾ ਦੇ, ਵੱਛੀ ਬੁੱਛੀ ਦੇ ਦੇ ਇਹੋ ਜਿਹੀ ਗਾਂ ਹੈ ਨਾ, ਤੇ ਬਹੁਤ ਵਧੀਆ ਜਾਣੀ ਕਿ।
ਬਹੁਤ ਚੰਗਾ ਵੀਰੇ, ਇਦਾਂ ਦੇ ਗਾਂ ਸੀਮਨ ਤੇ ਬੰਦਾ ਕਨਸੀਵ ਕਰ ਸਕਦਾ ਕੋਈ ਵੀ।
ਹਾਂ, ਬਾਕੀ ਉਹ ਜਿਹੜੇ ਭਰਾ ਨੇ ਘਰੇ ਰੱਖਣੀ ਸੱਜਣੋ, ਇਸ ਤਰ੍ਹਾਂ ਦੀ ਜਿਹੜੀ ਢਾਂਚੇ ਦੀ ਵਹਿੜ ਆ, ਹਾਂ, ਮੱਝਾਂ ਵਰਗੀ ਰਹੂ ਹੈ ਨਾ।
ਵੀਰੇ ਕੋਈ ਗਰਮੀ ਸਰਦੀ ਕੁਛ ਵੀ ਨਹੀਂ ਮੰਨਦੀ, ਬਿਲਕੁਲ ਵੀ ਇੱਕ ਨੰਬਰ ਵੱਛੀ ਹੈ।
ਤੇ ਬਾਕੀ ਜਿਹੜੀ ਇਹਦੀ, ਠੀਕ ਆ, ਬਾਈ ਕਹਿੰਦਾ ਵੀ ਸਾਢੇ ਪੰਜ ਦੇ ਕਰੀਬ ਇਹਦੀ ਫੈਟ ਆਊਗੀ, ਤੇ ਕਿਉਂਕਿ ਇਹ ਆ ਗਈ ਕ੍ਰੋਸ ਅੰਗ।
ਹਾਂ, ਜਮਾ ਮੱਝਾਂ ਵਰਗੀ, ਫੈਂਟ ਵੀ ਸਾਢੇ ਪੰਜ ਦੇ ਕਰੀਬ ਵੱਛੀ ਮੌਜ ਨਾ ਹੋਊ ਵੀਰੇ, ਫੈਂਟ ਆਊਗੀ। ਕਿਉਂਕਿ ਜੇ ਜੀ ਮੈਂ ਰੱਖ ਲਈ ਉਹ ਜੀ ਘਰੇ ਗਾਂ ਰੱਖ ਲਈ ਵੀਰੇ।
ਹਾਂ, ਸਹੀ ਗੱਲ ਆ, ਨਾ ਗਰਮੀ ਮੰਨੇ।
ਹੁਣ ਜੇ ਅੱਜ ਮੈਂ ਅੱਜ ਕੱਲ੍ਹ ਮੈਂ ਮੰਨ ਲਾ ਵੀਹ ਵੀਹ ਕਿਲੋ ਦੀ ਮੈਂ ਲਵਾਂਗੇ, ਸਵਾ ਦੋ ਸਵਾ ਤਿੰਨ ਦੇ ਮੈਂ ਚੰਗੀ ਮੈਂ ਮਿਲੂਗੀ,
ਹਾਂਜੀ, ਗੱਲ ਸਹੀ ਆ ਬਾਈ ਦੀ। ਬਾਈ ਕਹਿੰਦਾ ਵੀ ਜੇ ਵੀਹ ਕਿਲੋ ਵਾਲੀ ਪਹਿਲੀ ਗੱਲ ਮਿਲਦੀ ਨਹੀਂ, ਮੈਂ ਝੂਠ ਤੂਫਾਨ ਮਾਰੀ ਜਾਂਦਾ, ਕੋਈ ਚੱਲੀ ਜਾਂਦਾ ਹੈ ਨਾ।
ਮਿਲਦੀ ਨਹੀਂ। ਹੁਣ ਇਹ ਵੱਛੀ ਵੀਰੇ ਹਜੇ ਮੂੰਹ ਚੋਗੀ ਹੈ, ਮੰਨ ਲਾ ਵੱਛੀ ਦੁੱਧ ਮੌਜ ਨਾਲ ਖੁੱਲਾ ਵੀਹ ਕਿਲੋ ਮੌਜ ਦੁੱਧ ਪਾਊ ਵੀਰੇ ਮੌਜ।
ਤੇ ਵੀਹ ਕਿਲੋ ਦੁੱਧ ਦੇਣ ਦਾ ਹੱਕ ਵੀ ਹੈ, ਸਹੀ ਗੱਲ ਆ, ਕਿਉਂਕਿ ਆਰਡਰ ਕੁਆਲਿਟੀ ਜਿਹੜੀ ਬਹੁਤ ਸ਼ਾਨਦਾਰ ਆ।
ਕਿਉਂਕਿ ਵੱਛੀ ਦੀ ਹਾਈਟ ਕੁਆਲਿਟੀ, ਕਿਉਂਕਿ ਹਾਈਟ ਕੁਆਲਿਟੀ ਵਿੱਚ ਬਿਲਕੁਲ ਚੋਣ ਦੀ ਠੰਡੀ ਵੀਰੇ, ਆਈ ਬੱਚਾ ਲਗਾ ਹੀ ਧਾਰਾ ਮਾਰ ਦਾਂਗੇ ਆਪਾਂ, ਇਹ 'ਚ ਕੋਈ ਔਲ ਸ਼ੌਲ ਨਹੀਂ, ਭੋਰਾ ਵੀ ਕਰਮ ਨਹੀਂ ਇੱਕ ਪਰਸੈਂਟ ਵੀ।
ਤੇ ਊਂ ਊਂ ਠੰਡੀ ਹੈ ਬਈ ਚੋਣ ਜਾਣ ਨੂੰ ਵਧੀਆ। ਠੀਕ ਹੈ, ਠੀਕ ਹੈ। ਲਓ ਵੀ ਸੱਜਣੋ, ਬਾਈ ਕਹਿੰਦਾ ਵੀ ਆਪਾਂ ਥਣਾਂ ਦੀ ਵੀ ਨਾਲ ਦਾ ਪਤਾ ਲੱਗ ਜੂਗਾ ਚਵਾਈ ਦਾ, ਤੇ ਨਾਲੇ ਔਲ ਸ਼ੌਲ ਦਾ ਪਤਾ ਲੱਗ ਜੂ। ਬਾਈ ਕਹਿੰਦਾ ਵੀ ਆਪਾਂ ਬੱਚਾ ਛੱਡ ਕੇ ਧਾਰਾਂ ਮਾਰ ਦਿੰਦੇ ਆ, ਕਈ ਵਾਰੀ ਕੋਈ ਭਰਾ ਦੂਰੋਂ ਨੇੜੋਂ ਆਉਂਦਾ ਤੇ ਪਤਾ ਲੱਗ ਜਾਂਦਾ ਵੀ ਕਿਵੇਂ ਆ ਹਨਾ, ਚਵਾਈ ਚੁਈ ਕਿਸ ਕਿਸ ਤਰ੍ਹਾਂ ਦੀ ਆ।
ਬਿਲਕੁਲ ਬਿਲਕੁਲ।
ਸੱਜਣੋ, ਬਾਈ ਨੇ ਬੱਚਾ ਛੱਡ ਕੇ ਤੇ ਗਾਂ ਗਾਂ ਉਤਰੇ ਹੀ ਆ ਬੱਚੀ।
ਆਹ ਦੇਖ ਲੈ ਬੱਚੀ ਵੀਰੇ, ਨਿਆਣਾ ਵੀ ਨਹੀਂ ਪਾਇਆ ਆਪਾਂ
ਤੇ ਬਾਕੀ ਔਲ ਊਲ ਦੀ ਜੇ ਆਪਾਂ ਗੱਲ ਕਰੀਏ ਤਾਂ ਬਿਲਕੁਲ ਨਿਆਣਾ ਵੀ ਨਹੀਂ ਪਾਇਆ, ਆਈਂ ਬਹਿ ਗਿਆ ਬਾਈ ਥੱਲੇ।
ਬਾਈ। ਬੇਅੰਤ ਜੇ ਬੰਦਾ ਕੀ ਆਨਲਾਈਨ ਹੀ ਵੱਛੀ ਮੰਗਵਾਉਂਦਾ, ਆਪਾਂ ਗਾਰੰਟੀ ਦੀ ਵੱਛੀ ਭੇਜਾਂਗੇ, ਹਰ ਚੀਜ਼ ਦੀ ਗਾਰੰਟੀ ਹੋਊਗੀ।
ਹਾਂ, ਸਹੀ ਗੱਲ ਆ। ਠੀਕ ਆ।
ਦੇਖ ਲਓ ਬਾਈ,
ਲਓ ਵੀ ਸੱਜਣੋ, ਚਵਾਈ ਕਰੋ ਚੈੱਕ ਕਰਾਂ ਦੀ। ਮੈਂ ਕਿਹਾ ਵੀ ਗਵੰਡੀਆਂ ਦੇ ਘਰੇ ਵੀ ਖੜਕਾ ਸੁਣਦਾ ਹੂੰ, ਚਵਾਈ ਦੀ ਤਾਂ ਏਡੀ ਚੰਗੀ ਆ, ਬਹੁਤ ਚੰਗੀ ਖਰੀ ਚਵਾਈ ਆ, ਇੱਕ ਨੰਬਰ।
ਥੱਲੋਂ ਇੱਕ ਪਰਸੈਂਟ ਦੀ ਗਾਰੰਟੀ ਲੈ ਕੇ ਭੇਜਾਂ, ਇੱਕ ਨੰਬਰ।
ਹਾਂ ਹਾਂ, ਬਿਲਕੁਲ ਬਾਈ, ਚਵਾਈ
ਕੋਈ ਬੰਦਾ ਆਨਲਾਈਨ ਹੀ ਮੰਗਾ ਲੇ, ਹਰ ਚੀਜ਼ ਦੀ ਗਾਰੰਟੀ ਹੋਊਗੀ, ਜੇਰ ਤੱਕ ਵੀ, ਥਣ ਤੱਕ ਵੀ।
ਠੀਕ ਆ, ਚਵਾਈ ਚੁਈ ਤਾਂ ਹੋ ਗਈ ਓਕੇ ਵੀਰੇ।
ਹਾਂ,
ਤੇ ਵੀਰੇ ਆਪਾਂ ਹੁਣ ਇਹਦੀ ਡਿਮਾਂਡ ਦੱਸ ਤੂੰ ਉੱਠ ਕੇ, ਤੇ ਨਾਲੇ ਵੱਛੀ ਮਾੜੀ ਜੀ ਤੋਰ ਕਰਾਂ ਦੀ ਆਪਾਂ ਗੇੜਾ ਕਢਾ ਦਈਏ, ਜੱਜਮੈਂਟ ਆ ਜਾਂਦੀ ਆ। ਬਾਕੀ ਆਰਡਰ ਕੁਆਲਿਟੀ ਦਾ ਪੂਰੀ ਸ਼ਾਨਦਾਰ ਆ।
ਮੈਂ ਤੁਰ ਹਾਂ ਬੱਚੀ ਦੇ ਬਸ ਨਹੀਂ ਵੀਰੇ, ਐ ਲੇਵਲ ਲਾਲੇ ਨਾਲ ਚੜਾ ਗਈ ਚਾਰ ਸਵੇਰੇ
ਹਾਂ, ਤੇ ਗੋਸ਼ੇ ਵੀਰੇ ਤੇ ਵੀਹ ਕਿਲੋ ਦੁੱਧ ਪਾ ਦੂ ਤੇਰੇ ਹਿਸਾਬ ਨਾਲ ਹੈ?
ਵੀਰੇ, ਖੁੱਲਾ ਮੌਜ ਦਾ ਵੀਹ ਕਿਲੋ ਮੌਜ ਨਾ ਪਾਓ।
ਜਿਹੜੇ ਭਰਾ ਨੇ ਘਰੇ ਇੱਕ ਅੱਧੀ ਰੱਖਣੀ ਆ, ਕੱਲਾ ਨਗ ਰੱਖਣਾ ਸੱਜਣੋ, ਮੱਝਾਂ ਵਰਗੀ ਆ। ਤੇ ਠੀਕ ਆ, ਚਾਰੂ ਬਾਈ ਕਹਿੰਦਾ ਵੀ ਪੂਰੀ ਚਾਰੂ ਆ, ਤੇ ਬਾਕੀ ਸੂਈ ਤਾਜੀ ਆ, ਭੋਰਾ ਗਾਣੇ ਨੂੰ ਸੂਆ ਨਹੀਂ ਮੰਨਿਆ, ਬਿਲਕੁਲ ਉੱਪਰੋਂ ਸਟੇਟ ਆ, ਕੋਈ ਪਿੱਠ ਪੁੜੇ ਦੀ ਜਿਹੜੀ ਬਣਾਵਟ ਆ, ਕਿਆ ਬਾਤਾਂ ਹੀ ਆ।
ਕਰਮ ਵਾਲੀ ਜੋ ਕੋਈ ਮਰਜ਼ੀ ਪਾ ਦੇ ਵੀਰੇ, ਇੰਨੀ ਚਾਰੂ ਆ ਕਰਮ ਵਾਲੀ, ਐ ਪੂਰਾ ਵੀ ਤੈਰ ਹੀ ਮਾਰੀ ਬੱਚੀ। ਹਾਂ
ਤੇ ਇਸ ਤਰ੍ਹਾਂ ਦਾ ਪਸ਼ੂ ਜੇ ਸੱਜਣੋ ਦੁੱਧ ਦੀ ਚਵਾਈ ਚੁਈ ਨੂੰ ਜਿਵੇਂ ਚੰਗੀ ਆ, ਤੇ ਦੁੱਧ ਵੀਹ ਕਿਲੋ ਪਾ ਦੇ ਤਾਂ ਇਹ ਤਾਂ ਸਮਝ ਲਓ ਵੀ ਪੱਚੀ ਕਿਲੋ ਦੁੱਧ ਵਰਗਾ ਹੋਊਗਾ। ਤੇ ਚਵਾਈ ਜਿਹੜੀ ਬਹੁਤ ਚੰਗੀ ਆ। ਤੇ ਕਰਨੀ ਹੈ ਚਵਾਈ ਬਾਈ?
ਤੇ ਜੇ ਚਵਾਈ ਤੋਂ ਬਾਕੀ ਧਾਰਾਂ ਮਾਪ ਧਾਰਾਂ ਮਾਰਤਕਾ ਥਾਣਾ ਪਾ ਹਨਾ ਆ ਗਏ ਤੇ ਬਾਕੀ ਬੱਚੇ ਬੁੱਚੇ ਨੂੰ ਚੱਟੀ ਜਾਂਦੀ ਹੈ, ਪੂਰਾ ਕਰਦੀ ਆ ਜਿਵੇਂ ਪਹਿਲਣਾ ਵੱਛੀ ਤੇ ਭੋਰਾ ਉਲਟ ਹਾਂ।
ਬਿਲਕੁਲ ਜੀ ਬਿਲਕੁਲ। ਪੂਰਾ ਵੀ ਬਈ ਨਿਆਣਾ ਆ ਫੇਰ ਬਹਿ ਜਾ, ਐ ਨਹੀਂ ਗੱਲ ਕੋਈ, ਐਂ ਹੱਥ ਮਾਰ ਕੇ ਤੇ ਐਂ ਥੱਲੇ ਕਰਮ ਵਾਲੀ ਜਿਵੇਂ ਹੁੰਦੀ ਨੀ ਗਾਂ, ਜਿਵੇਂ ਕੋਈ ਸਮੈਲ ਦੀ ਹੈ ਤਾਂ ਐਂ ਬਹਿ ਜਾ ਥੱਲੇ ਲੈ।
ਅੱਛਾ ਹਾਂ, ਅੱਛਾ, ਲੈ ਵੀ ਸੱਜਣਾ, ਇਹ ਤਾਂ ਕਮਾਲ ਦੀ ਗੱਲ ਹੈ ਵੀ ਹਾਂ, ਪਹਿਲਾ ਪਹਿਲਾ ਸੂਆ ਹੋਵੇ ਵੱਛੀ।
ਐਡੀ ਠੰਡੀ ਵੱਛੀ ਬਾਈ ਅਸੀਂ ਨਹੀਂ ਦੇਖੀ ਅਜੇ ਤੱਕ, ਅਸੀਂ ਬਹੁਤ ਲੱਖਾਂ ਹੀ ਮਾਲ ਵੇਚਤਾ। ਕਰਮ ਵਾਲੀ ਔਲਸ ਸ਼ੋਲ ਤਾਂ ਨਸਲਾਂ ਹੀ ਮੰਦਰ ਮੰਦਰ ਲੱਗ ਜਾਂਦੀ ਹੈ।
ਸਹੀ ਗੱਲ ਆ, ਜਾ ਚੇਤੇ ਨਹੀਂ ਹਨਾ, ਤੇ ਜਾ ਚੇਤੇ ਨਹੀਂ ਬਾਈ ਨਾ ਮਾਰ ਥੱਲੇ ਧਾਰਾਂ ਬਾਹਲੀਆਂ ਤੇ ਬਹੁਤ ਚੰਗੀ ਚਵਾਈ ਆ।
ਹਾਂ
ਬਾਕੀ ਜਿਹੜੀ ਆਰਡਰ ਕੁਆਲਿਟੀ ਆ ਗਈ, ਘੱਟ ਘੱਟ ਵਾਲਾ ਲੇਵਾ ਆ ਗਿਆ।
ਲੈ ਜਿਵੇਂ ਮਰਜ਼ੀ ਹੱਥ ਜਿਵੇਂ ਮਰਜ਼ੀ ਨਮਾਈ ਧਵਾਈ ਆ ਬੰਦਾ, ਠੰਡੀ ਮਿੱਠੀ ਫੁੱਲ ਆ।
ਹਾਂ, ਨਹੀਂ ਸੀਲ ਠੰਡੀ ਤਾਂ ਪੂਰੀ ਆ ਬਾਈ, ਸਹੀ ਗੱਲ ਆ। ਤੇ ਗੁਲਸ਼ਨ ਵੀਰੇ ਦੀ ਡਿਮਾਂਡ ਦੀ ਆਪਾਂ ਗੱਲ ਕਰੀਏ ਤੇ ਕਿੰਨੇ ਦੀ ਵੱਟ ਬਹਿਣਾ ਤੁਸੀਂ?
ਡਿਮਾਂਡ ਮੰਗਣ ਨੂੰ ਜੋ ਮਰਜ਼ੀ ਮੰਗੀ ਜਾਏਗੀ, ਬੈਂਸਿਆਂ ਪਝੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ।
ਪਝੱਤਰ ਹਜ਼ਾਰ ਰੁਪਏ ਦੀ ਵਿੱਚੋਂ ਮਾਨਤਨ ਮੌਕੇ ਤੇ ਹੋਊ।
ਹਾਂ, ਮਾਨਤਾਨ ਮੌਕੇ ਤੇ ਬੰਦਾ ਕਰਦਾ, ਜੋ ਵੀ ਬੰਦਾ ਮਾਨਤਾਨ ਦੂਰੋਂ ਚੱਲ ਕੇ ਆਊਗਾ, ਕਿਉਂਕਿ ਵੀਡੀਓ ਦੇਖ ਕੇ ਬੰਦਾ ਕੋਈ ਬੰਦਾ ਹੀ ਆਉਂਦਾ।
ਠੀਕ ਠੀਕ ਆ, ਤੇ ਮਾਨਤਾਨ ਵਧੀਆ।
ਤੇ ਬੱਚੀ ਬੰਦਾ ਕੋਈ ਵੀ ਆਏ ਕੋਲੇ ਦੇਖ ਕੇ ਛੱਡ ਜੇ ਬੰਦੇ ਨੂੰ ਪਹਾੜੇ ਤੱਕ ਦੇਵਾਂਗੇ ਆਪਾਂ।
ਨਹੀਂ ਸਹੀ ਗੱਲ ਹੈ।
ਹੋਰ ਦੱਸ।
ਲਓ ਵੀ ਸੱਜਣੋ, ਫੁੱਲ ਗਾਰੰਟੀ ਆ ਬਾਈ ਕਹਿੰਦਾ, ਕਿਉਂਕਿ ਥਣਾ ਥੁਣਾ ਦੀ ਜਿਹੜੀ ਚਵਾਈ ਹੁੰਦੀ ਹੈ ਮੇਨ ਮੇਨ ਚੀਜ਼ ਹੁੰਦੀ ਹੈ ਪਸ਼ੂ ਦਾ ਢਾਂਚਾ, ਹਾਂ ਅਡਰ ਕੁਆਲਿਟੀ ਤੇ ਸੀਲ ਸਲੱਗ ਦਾ ਤਾਂ ਅੰਤ ਹੀ ਕੋਈ ਨਹੀਂ।
ਹਾਂ, ਕੋਈ ਜਵਾਕ ਚੋਲੇ, ਬੱਚਾ ਚੋਲੇ, ਪੰਜ ਸਾਲ ਦਾ ਚੋਲੇ ਚਾਹੇ ਬਾਈ। ਤੇ ਜਿਹੜਾ ਕਰਮ ਵਾਲੀ ਭੋਰਾ ਜਿਵੇਂ ਮਰਜ਼ੀ ਥੱਲੇ ਹੱਥ ਜਿਵੇਂ ਮਰਜ਼ੀ ਮਾਰੀ ਚੱਲਣਾ, ਕੋਈ ਇਹ ਨਹੀਂ ਗੱਲ ਕੋਈ।
ਬਾਕੀ ਹਾਂ ਬਾਈ ਸਹੀ ਗੱਲ ਆ, ਹੱਥ ਤੋਂ ਮਾਰੀ ਜਾਂਦਾ, ਕੋਈ ਪਰਵਾਹ ਹੀ ਨਹੀਂ। ਜਿਹੜੇ ਸੱਜਣ ਮਿੱਤਰ ਨੇ ਸੱਜਣੋ ਇੱਕ ਅੱਧੀ ਘਰ ਘਰੇ ਰੱਖਣੀ ਹੈ ਇਕੱਲੀ, ਤੇ ਮੈਂ ਕਿਹਾ ਉਹਦੇ ਵਾਸਤੇ ਤਾਂ ਬੈਸਟ ਆਪਸ਼ਨ ਆ, ਕਿਉਂਕਿ ਸੀਲ ਠੰਡੀ ਵੀ ਆ।
ਬੈਸਟ ਆਪਸ਼ਨ।
ਬਾਕੀ ਜਿਹੜੀ ਫੈਟ ਦੀ ਗੱਲ ਕਰੀਏ, ਦੁੱਧ ਕੁਆਲਿਟੀ ਵੀ ਚੰਗੀ ਹੋਊਗੀ ਤੇ ਗਰਮੀ ਵੀ ਨਹੀਂ ਮੰਨਣੀ, ਤੇ ਇਹਨੇ ਮੱਝਾਂ ਵਰਗੀ ਇਸ ਕਰਕੇ ਕਿਹਾ।
ਸਰਦੀ ਵੀ ਮਿਲਣੀ ਚਾਹੇ ਬਾਹਰ ਬੰਨ ਦੇਣ ਬਾਈ ਯਾਰ।
ਹਾਂ, ਬਾਕੀ ਐਵੇਂ ਨਹੀਂ ਮੱਝਾਂ ਵਰਗੀ ਕਿਹਾ। ਤੇ ਥਣ ਦਾ ਸਾਈਜ਼ ਦੇਖੋ, ਉਹ ਵੀ ਮੱਝਾਂ ਵਰਗਾ, ਕਮਾਲ ਦਾ ਆਰਡਰ ਆ, ਬਹੁਤ ਸ਼ਾਨਦਾਰ ਆ।
ਹਾਂ, ਸਹਿਜ ਦੇਖੋ,
ਤੇ ਪਝੱਤਰ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਵੀ ਆਪਾਂ ਦੇ ਦਾਂਗੇ। ਮੌਕੇ ਤੇ ਸੱਜਣੋਂ ਮਾਨਤਾਨ ਜ਼ਰੂਰ ਕਰਾਂਗੇ। ਬਾਈ ਦਾ ਜਿਹੜਾ ਨੰਬਰ ਆ ਸਕਰੀਨ ਤੇ ਚੱਲਦਾ ਰਹਿਣਾ। ਅੱਜ ਦੀ ਵੀਡੀਓ ਦੇ ਵਿੱਚ ਇੱਕ ਨਾ ਕੀ ਸੀ।
ਕਿਉਂਕਿ ਅੱਜ ਕੱਲ੍ਹ ਦੀਆਂ ਬਾਈ ਫੰਡਰਾਂ ਵੱਛੀਆਂ ਜਿੰਨਾ ਹੀ ਭਾਅ ਕੀਤਾ, ਬਾਹਰ ਨਹੀਂ ਕੀਤਾ ਆਪਾਂ।
ਨਹੀਂ ਠੀਕ ਹੈ ਜੈ, ਹਾਂ ਕਿਉਂਕਿ ਵੀਹ ਕਿੱਲੋ ਦੁੱਧ ਪਾਉਣਾ ਚਾਹੀਦਾ ਇਹਨੂੰ ਹਨਾ, ਤੇ ਵੀਹ ਕਿੱਲੋ ਵਾਲੀ ਵਹਿੜ ਫਿਰ ਸਹੀ ਗੱਲ ਆ ਕੱਢੂਗੀ।
ਅੱਜ ਕੱਲ੍ਹ ਇੰਨੇ ਦੀਆਂ ਫੰਡਰਾਂ ਵੱਛੀਆਂ ਲੋਕ ਵੇਚੀ ਜਾਂਦੇ ਆ। ਪਾਉਣਾ ਚਾਹੀਦਾ ਹੈ। ਵੈਸੇ ਵੀਹ ਕਿਲੋ ਜੇ ਇਹ ਵੱਛੀ ਉਹਦਾ ਕੱਢਿਆ, ਫਿਰ ਹੋਰ ਕਿਹੜੀ ਕੱਢੂ ਬਾਈ?
ਬਹੁਤ ਸੋਹਣਾ ਕੱਦ ਕਾਠ ਹੈ ਤੇ ਉਦੋਂ ਸੋਹਣਾ ਇਹਦਾ ਸੱਜਣੋਂ ਹੈਗਾ ਗਾ ਲੇਵਾ, ਆਰਡਰ ਕੁਆਲਿਟੀ ਪੂਰੀ ਸ਼ਾਨਦਾਰ ਹੈ।
ਕਿਉਂਕਿ ਇਹ ਮੰਨ ਲਾ ਬੰਦਾ ਪੰਜ ਸੂਏ ਪੀ ਲੇ ਤਾਂ ਵੀ ਲੇਵਾ ਨਹੀਂ ਤੋੜਦੀ, ਲੇਵਾ ਕਰਮਾ ਨੇ ਆਈ ਰੱਖਣਾ ਨੇ ਬੱਟੀ,
ਹਾਂ, ਇਹ ਇਹਨੇ ਇਸੇ ਤਰ੍ਹਾਂ ਹੀ ਇਹਦੇ ਸਰੀਰ ਦੀ ਜਿਹੜੀ ਬਣਾਵਟ ਹੈ ਇਸੇ ਤਰ੍ਹਾਂ ਹੀ ਰਹਿਣੀ।
ਕਿਉਂਕਿ ਇਹ ਚੰਗੇ ਸੀਮਨ ਤੋਂ ਅੱਗੇ ਕਨਸੀਵ ਹੋਈ ਹੈ ਬਾਈ ਇਹ, ਕਿਉਂਕਿ ਚੰਗੀ ਮਾਂ ਤੋਂ ਜਿਵੇਂ ਲੇਵੇ ਜਿਹੜੀ ਫੀਡਿੰਗਾਂ ਨੇ ਪਿਓਰ ਬਰੀਡ ਵਾਲੀ ਫੀਡ ਹੈ ਕਰਮਾ।
ਸਹੀ ਗੱਲ ਆ। ਬਾਕੀ ਹਾਂ ਸਹੀ ਗੱਲ ਆ, ਕੁਆਲਿਟੀ ਪੂਰੀ ਆ, ਕੁਆਲਿਟੀ ਏ ਕਲਾਸ ਆ ਤੇ ਥਣ ਲੇਵੇ ਦੀ ਵੀ ਪੂਰੀ ਰਿਕਾਰਡ ਤੋੜ ਆ।
ਹਾਂ ਬਿਲਕੁਲ ਐ ਸੂਟ ਨਾਗ ਵਰਗੀ ਪਈ ਹੈ ਕਾਲੀ, ਦੇਖੋ ਬਿਲਕੁਲ ਡੰਜ ਹੈ।
ਠੀਕ ਹੈ, ਠੀਕ ਆ। ਹਾਂ ਸੀਸ ਲੱਗਦਾ ਤਾਂ ਬਾਈ ਬਾਈ ਹੱਥੋਂ ਤੋਂ ਮਾਰੀ ਜਾਂਦਾ, ਪਰਵਾਹ ਹੀ ਕੋਈ ਨਹੀਂ ਕਰਮ ਵਾਲੀ ਨੂੰ।
ਭੋਰਾ ਵੀ ਕਰਮ ਵਾਲੀ ਸੀਲ ਕਰੀ ਵਾ ਬਾਈ। ਹਾਂ।
ਤੇ ਅੱਜ ਦੀ ਵੀਡੀਓ ਦੇ ਵਿੱਚ ਇਹੀ ਇੱਕ ਨਗ ਸੀ, ਬਾਕੀ ਮਿਲਦੇ ਆਪਾਂ ਅੱਗੇ ਨਵੀਂ ਵੀਡੀਓ 'ਚ। ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।